ਜੇ ਛਿੱਤਰਾਂ ਤੋਂ ਬਚਣਾ ਹੈ ਨਾ, ਤੇ ਔਕਾਤ ਵਿੱਚ ਰਹਿ। ਐਸਾ ਨਾ ਹੋਵੇ ਕਿ ਅਸੀਂ ਬਾਬੇ ਦੇ ਹੁਕਮ ਮੰਨਣ ਤੋਂ ਮਨਾ ਕਰ ਦਈਏ ਤੇ ਕੋਈ ਕਾਰਵਾਈ ਪੈ ਜੇ। ਦਰਸ਼ਨ ਸਿੰਘ ਨੇ ਪੁਤਲੇ ਫੁਕਵਾਏ ਆ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਦੇ। ਇਹ ਬਾਬੇ ਦੀ ਵੱਡੀ ਦਰਿਆਦਿਲੀ ਹੈ, ਜਿਨ੍ਹਾਂ ਨੇ ਕਿਹਾ ਵੀ ਕੁਝ ਨਹੀਂ ਕਰਨਾ। ਮੁਸਲਮਾਨ ਦੇ ਮੂੰਹ ਵਾਲੇ ਨੂੰ ਚੱਕ ਕੇ ਲਿਆਂਦਾ ਹੋਵੇ ਇੱਥੇ ਪੜਾਅ ਤੇ, ਤੇ ਨਾਲੇ ਲੱਗੇ ਸੰਗਲ ਇਹਦੇ, ਫਿਰ ਲੱਗੇ ਪਤਾ। ਪਤਾ ਉਹਨਾਂ ਨੂੰ ਵੀ ਇਹਦੀ ਔਕਾਤ ਕਿੰਨੀ ਕੁ ਹੈ। ਅਕਤੀਰ ਨਾਲ ਹੀ ਬੈਠਾ ਸੀ ਉੱਥੇ ਆਪਣੇ ਦਰਸ਼ਨ ਆਪਣੇ। ਇੰਨੀ ਤੇ ਸਿੰਘ ਜਿਹੜੇ ਨੇ ਬਾਬੇ ਮੇਜਰ ਸਿੰਘ ਨਾਲ ਗੜ੍ਹ ਤੋੜਨ ਜਾਂਦੇ ਨੇ, ਇਹਨੂੰ ਪਤਾ ਹੋਵੇ ਇਹਦੀ ਔਕਾਤ ਦਾ। ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਇਹ ਦਰਸ਼ਨ ਸਿੰਘ ਹੈ, ਇਹਨੇ ਪੁਤਲੇ ਫੁਕਵਾਏ ਆ ਪੰਥ ਪਾਤਸ਼ਾਹ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਦੇ ਅੰਮ੍ਰਿਤਸਰ ਦੇ ਵਿੱਚ। ਤੇ ਬੜੀ ਹਾਸੋਹੀਣੀ ਜਿਹੀ ਗੱਲ ਹੈ, ਜਿੰਨੇ ਕੁ ਅਕਤੀਰ ਨਾਲ ਆਈ ਬੈਠਾ ਸੀ ਉੱਥੇ ਆਪਣੇ ਦਰਸ਼ਨ ਆਪਣੇ, ਇੰਨੀ ਤੇ ਸਿੰਘ ਜਿਹੜੇ ਨੇ ਬਾਬੇ ਮੇਜਰ ਸਿੰਘ ਨਾਲ ਗੜ੍ਹ ਤੋੜਨ ਜਾਂਦੇ ਨੇ, ਇਹਨੂੰ ਪਤਾ ਹੋਵੇ ਇਹਦੀ ਔਕਾਤ ਦਾ। ਇਹ ਬਾਬੇ ਦੀ ਵੱਡੀ ਜਿਹੜੀ ਹੈ ਦਰਿਆਦਿਲੀ ਹੈ, ਜਿਨ੍ਹਾਂ ਨੇ ਕਿਹਾ ਵੀ ਕੁਝ ਨਹੀਂ ਕਰਨਾ, ਨਹੀਂ ਤਾਂ ਇਹੋ ਜਿਹੇ ਮੁਸਲਮਾਨ ਦੇ ਮੂੰਹ ਵਾਲੇ ਨੂੰ ਚੱਕ ਕੇ ਲਿਆਂਦਾ ਹੋਵੇ ਇੱਥੇ ਪੜਾਅ ਤੇ, ਤੇ ਨਾਲੇ ਲੱਗੇ ਸੰਗਲ ਇਹਦੇ, ਫਿਰ ਲੱਗੇ ਪਤਾ। ਤੇ ਪੁਲਿਸ ਵੀ ਹੱਸਦੀ ਪਈ ਹੈ, ਪਤਾ ਉਹਨਾਂ ਨੂੰ ਵੀ ਇਹਦੀ ਔਕਾਤ ਕਿੰਨੀ ਕੁ ਹੈ। ਚਾਰ ਬੰਦੇ ਦੇ ਨਾਲ ਨਹੀਂ ਚੱਲਦੇ ਤੇ ਐਡਾ ਹੌਸਲਾ। ਇਹਦੀ ਕਿਸਮਤ ਚੰਗੀ, ਬਾਬਿਆਂ ਦਾ ਦਿਲ ਵੱਡਾ ਹੈ। ਜੇ ਛਿੱਤਰਾਂ ਤੋਂ ਬਚਣਾ ਹੈ ਨਾ, ਤੇ ਔਕਾਤ ਵਿੱਚ ਰਹਿ। ਐਸਾ ਨਾ ਹੋਵੇ ਕਿ ਅਸੀਂ ਬਾਬੇ ਦੇ ਹੁਕਮ ਮੰਨਣ ਤੋਂ ਮਨਾ ਕਰ ਦਈਏ ਤੇ ਕੋਈ ਕਾਰਵਾਈ ਪੈ ਜੇ, ਹੈਂ, ਫਿਰ ਜੀ ਰੋਂਦਾ ਫਿਰੇਗਾ। ਚੱਲ, ਚੜ੍ਹਦੀ ਕਲਾ ਚ ਰਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।